ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰੱਗ ਕਾਰਟਲ ਉਹ ਬਸਟ ਕੀਤਾ ਗਿਆ, ਜਿਸ 'ਚ ਅੱਠ ਦੋਸ਼ੀ ਗ੍ਰਿਫਤਾਰ ਹੋਏ ਨੇ। ਚਾਰ ਪੁਆਇੰਟ ਚਾਰ ਕੇਜੀ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ। ਜੇ ਇਹਦਾ ਦਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨ ਟੱਚ ਸੀਗੇ ਔਰ ਇਹਦੇ 'ਚ ਅ, ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੀਆਂ ਗਈਆਂ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ। ਇਹਦੇ 'ਚ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਨੇ ਦੋ, ਜਿਹੜੇ ਆਪਸ 'ਚ ਇਕੱਠੇ ਕੰਮ ਕਰਦੇ ਆ, ਉਹ ਇਹ ਸਾਰੇ ਕਾਰਟਲਸ ਨੂੰ ਆਪ ਰਨ ਕਰ ਰਹੇ ਸੀਗੇ। ਇਹਦੇ 'ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ, ਉਹ ਫੜੇ ਗਏ। ਮਨਜੀਤ ਜਿਹੜਾ ਇੱਕ ਸੈਂਟਰਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ ਹੈ, ਉਸੇ ਦਾ ਫਾਇਦਾ ਲੈ ਕੇ ਉਹ ਇਹ ਅਹ, ਜਿਹੜੀਆਂ ਡਰੱਗ ਜਿਹੜੇ ਕਾਰ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਹਾ ਸੀ। ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ, ਫਿਰੋਜ਼ਪੁਰ ਦਾ ਰਹਿਣ ਵਾਲਾ। ਜਿਹੜਾ ਮਨਜੀਤ ਹੈ, ਰੋਹਤਕ ਹਰਿਆਣੇ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਧਨੋਆ ਖੁਰਦ ਦਾ, ਅ, ਥਾਣਾ ਘਰਿੰਡਾ, Amritsar ਰੂਰਲ, ਔਰ ਰੋਹਿਤ ਸ਼ਰਮਾ, ਅਭਿਸ਼ੇਕ, ਅਰਸ਼ਦੀਪ। ਔਰ ਇਹਦੇ ਚ ਇੰਪੋਰਟੈਂਟ ਗੱਲ ਹੈ, ਇੱਕ ਅਮਿਤ ਅ, ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ। ਜਿਹੜੀ ਡਰੱਗ ਮਨੀ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਹਵਾਲਾ ਸੋਰਸਸ ਰਾਹੀਂ ਵਾਪਸ ਅ, ਹੋ ਕੇ ਪਾਕਿਸਤਾਨ ਜਾਂਦੀ ਹੈ। ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ Amritsar ਦਾ ਰਹਿਣ ਵਾਲਾ ਹੈ, ਚੌਂਤੀ ਕੁ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ। ਇਹ ਫੜਿਆ ਗਿਆ। ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ, ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ। ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਹੈ। ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ, ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਅ, ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ। ਬਹੁਤ ਵਧੀਆ ਅ, ਕੰਮ ਕੀਤਾ ਹੈ ਔਰ ਇਹ ਜਿਹੜਾ ਡਰੱਗ ਕਾਰਟਲ ਹੈ ਪਾਕਿਸਤਾਨ ਬੇਸਡ, ਉਹਨੂੰ ਇਹਨਾਂ ਨੇ ਬਸਟ ਕੀਤਾ। ਇਹ ਸਾਰਾ ਜਿਹੜਾ ਅ, ਜਿਹੜੀ ਕਨਸਾਈਨਮੈਂਟਸ ਨੇ, ਇਹ ਵਾਇਆ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਅਕ੍ਰੋਸ ਹੋਈਆਂ ਇੰਡੀਆ 'ਚ।
ਸਰ, ਸੈਂਟਰਲ ਏਜੰਸੀ ਕਿਹੜੀ 'ਚ ਕੰਮ ਕਰਦਾ ਸੀ?
ਇਹਨਾਂ ਦਾ ਆਫਿਸ ਕਿੱਥੇ ਹੈ ਮਨਜੀਤ ਦਾ ਜੀ?
ਇਹਨਾਂ ਦਾ ਆਫਿਸ Amritsar 'ਚ ਹੀ ਹੈ ਜੀ। ਇਹ ਡੀਆਰਆਈ ਆਪਾਂ ਅ, ਜਿਹੜੀ ਹੈਗੀ ਆ ਸੈਂਟਰਲ ਏਜੰਸੀ ਹੈ।
ਅੱਛਾ ਸਰ, ਇਹ ਕਿਵੇਂ ਇੰਡਲਜ ਹੋ ਗਿਆ? ਕਿਉਂਕਿ ਉਹ ਤਾਂ ਖੁਦ ਹੀ ਫੜਨ ਵਾਲੇ ਨੇ, ਤੇ ਇਹ ਕਿਵੇਂ ਇਹਦੇ ਵਿੱਚ ਆ ਗਿਆ?
ਦੇਖੋ, ਇਹ ਜਿਹੜਾ ਅ, ਇਹ ਡਰੱਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਹੈ, ਚ ਅਲਿਓਰਮੈਂਟ ਦੇ ਕੇ, ਲਾਲਚ ਦੇ ਕੇ ਲੋਕਾਂ ਨੂੰ ਫਸਾ ਲੈਂਦੇ ਆ। ਔਰ ਪਤਾ ਲੱਗਿਆ ਕਿ ਥੋੜੀ ਦੇਰ ਹੀ ਪਹਿਲਾਂ ਇਹਨੇ ਨੌਕਰੀ ਜੁਆਇਨ ਕੀਤੀ ਹੈ ਮਨਜੀਤ ਨੇ।
ਤੇ ਇਹਨਾਂ ਦੇ ਅਹ, ਜਿਹੜੇ ਨੈਟਵਰਕ ਦੇ ਵਿੱਚ ਸੰਪਰਕ ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ।
ਤੇ ਛੇਹਰਟੇ ਵਾਲਾ ਵੀ ਪੁਲਿਸ ਮੁਲਾਜ਼ਮ ਹੈ ਜੀ?
ਹਾਂਜੀ, ਉਹ ਅਲੱਗ ਕੇਸ ਹੈ ਜੀ। ਉਹ ਉਹਦੇ ਬਾਰੇ ਤੁਹਾਨੂੰ ਅ, ਅਲੱਗ ਇਨਫੋਰਮੇਸ਼ਨ ਦਵਾਂਗੇ। ਇਹਦੇ ਵਿੱਚ ਜਿਹੜੇ ਕਾਰਟਲ ਹੈ ਪਾਕਿਸਤਾਨ ਦੇ ਦੋ ਸਮਗਲਰਸ ਦਾ, ਇਹਦੇ ਵਿੱਚ ਉਹ ਨਹੀਂ ਹੈ। ਉਹ ਛੇਹਰਟੇ ਵਾਲਾ ਕਾਂਸਟੇਬਲ ਅਲੱਗ ਹੈ ਜੀ।
ਅੱਛਾ ਜੀ। ਇਹ ਨਹੀਂ, ਉਹ ਤੁਸੀਂ ਨਾਮ ਲਿੱਤਾ ਨਾ ਉਹਦੇ ਵਿੱਚ ਇੱਕ।
ਸਤਨਾਮ ਸਿੰਘ ਜਿਹੜਾ, ਇਹ ਹੋਰ ਹੈ ਜੀ।
ਅੱਛਾ ਜੀ।
ਹਾਂ, ਉਹ ਜਿਹੜਾ ਛੇਹਰਟੇ ਵਾਲਾ ਕਾਂਸਟੇਬਲ ਆ, ਉਹ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ। ਉਹ ਬਟਾਲਾ ਪੁਲਿਸ ਦਾ ਕਾਂਸਟੇਬਲ ਹੈ। ਉਹਦੇ ਤੋਂ ਰਿਕਵਰੀ ਜਿਹੜੀ ਆ, ਉਹ ਕਮਰਸ਼ੀਅਲ ਕੁਆਂਟੀਟੀ ਦੀ ਹੋਈ ਹੈ। ਤਾਂ ਦੱਸਿਆ ਫੋਰਨ ਬੇਸਡ ਹੈਗੇ ਆ। ਉਹਨੂੰ ਅਸੀਂ ਸਾਰੇ ਨੂੰ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ, because ਉਹਨੂੰ ਡੀਪਲੀ ਇਨਵੈਸਟੀਗੇਟ ਕਰਕੇ ਔਰ ਸਾਰੇ ਜਿਹੜੇ ਨੈਟਵਰਕ ਦੇ ਇਹਨਾਂ ਦੀਆਂ ਸਟ੍ਰਿੰਗਸ ਨੇ, ਉਹ ਸਾਰੀਆਂ ਅਸੀਂ ਇਕੱਠੀਆਂ ਕਰ ਲਈਆਂ।
ਸਰ, ਇਹਨੂੰ ਭੇਦ।